ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ ਦਾ ਅਗਲਾ ਅੰਕ ਛੇ, ਝੁੱਗੀਆਂ ਵਾਲਿਆਂ ਦਾ ਰਹਿਣ ਸਹਿਣ। ਕਿਸੇ ਬਾਰੇ ਧੁਰ ਅੰਦਰ ਗਹਿਰਾਈ ਤੱਕ ਜਾਣਨਾ ਹੋਵੇ, ਚਾਹੇ ਉਹ ਕੋਈ ਕਬੀਲਾ ਹੋਵੇ, ਪਰਿਵਾਰ ਹੋਵੇ ਜਾਂ ਵਿਅਕਤੀ, ਉਹਨਾਂ ਦੇ ਨੇੜੇ ਹੋ ਕੇ ਵਿਚਰਨਾ ਪੈਂਦਾ, ਤਾਂ ਜਾ ਕੇ ਸਹੀ ਜਾਣਕਾਰੀ ਪ੍ਰਾਪਤ ਕੀਤੀ ਜਾ ਸਕਦੀ ਹੈ। ਜਦੋਂ ਮੈਂ ਝੁੱਗੀਆਂ ਵਾਲਿਆਂ ਦੇ ਨੇੜੇ ਆਪਣੀ ਝੁੱਗੀ ਪਾਈ ਤਾਂ ਮੈਨੂੰ ਉਹਨਾਂ ਬਾਰੇ ਬਹੁਤ ਕੁਝ ਪਤਾ ਲੱਗਾ। ਉੱਥੇ ਦੋ ਪ੍ਰਕਾਰ ਦੇ ਝੁੱਗੀਆਂ ਵਾਲੇ ਰਹਿੰਦੇ ਸਨ। ਇੱਕ ਕਿਰਤੀ ਝੁੱਗੀਆਂ ਵਾਲੇ, ਦੋ ਮੰਗਤੇ ਝੁੱਗੀਆਂ ਵਾਲੇ। ਜਿਹੜੇ ਕਿਰਤੀ ਝੁੱਗੀਆਂ ਵਾਲੇ ਸਨ, ਉਹਨਾਂ ਵਿੱਚੋਂ ਕਈਆਂ ਦੀ ਹਾਲਤ ਬਹੁਤ ਤਰਸਯੋਗ ਸੀ। ਉਹਨਾਂ ਵਿੱਚੋਂ ਕਈ ਮੰਡੀ ਵਿੱਚੋਂ ਸਬਜ਼ੀ ਚੁੱਕ ਕੇ ਵੇਚਦੇ ਸਨ ਜਾਂ ਫਲ ਫਰੂਟ ਦੀ ਰੇਹੜੀ ਲਾਉਂਦੇ ਸਨ ਤੇ ਕਈ ਰਿਕਸ਼ਾ ਚਲਾਉਂਦੇ ਸਨ। ਇਹ ਲੋਕ ਬੜੀ ਮੁਸ਼ਕਲ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦੇ ਸਨ, ਕਿਉਂਕਿ ਇਹਨਾਂ ਵਿੱਚੋਂ ਕਈ ਨਸ਼ਾ ਖਾਣ ਤੇ ਸ਼ਰਾਬ ਪੀਣ ਦੇ ਆਦੀ ਸਨ। ਜੇ ਇਹ ਕਦੇ ਬਿਮਾਰ ਹੋ ਜਾਂਦੇ ਤਾਂ ਇਹਨਾਂ ਕੋਲ ਦਵਾਈ ਲੈਣ ਲਈ ਵੀ ਕਈ ਵਾਰੀ ਪੈਸੇ ਨਹੀਂ ਸੀ ਹੁੰਦੇ। ਵਿਰਲੇ ਸਨ ਜਿਹੜੇ ਆਰਥਿਕ ਪੱਖੋਂ ਚੰਗੇ ਸਨ। ਇੱਕ ਦੋ ਨੇ ਤਾਂ ਗਾਵਾਂ ਰੱਖੀਆਂ ਹੋਈਆਂ ਸਨ ਤੇ ਗਾਵਾਂ ਦਾ ਦੁੱਧ ਵੇਚ ਕੇ ਤੇ ਹੋਰ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਸਨ। ਕਈ ਕਬਾੜ ਵੇਚਦੇ ਸਨ। ਇੱਕ ਔਰਤ ਜਿਹੜੀ ਮੁਸਲਮਾਨ ਸੀ ਤੇ ਉਸ ਦਾ ਘਰ ਵਾਲਾ ਸਪੇਰਾ ਸੀ, ਸੱਪ ਦਿਖਾ ਕੇ ਲੋਕਾਂ ਕੋਲੋਂ ਪੈਸੇ ਇਕੱਠੇ ਕਰਦਾ ਸੀ। ਇੱਕ ਦਿਨ ਉਹ ਸ਼ਾਮ ਵੇਲੇ ਆ ਰਿਹਾ ਸੀ ਤਾਂ ਉਸ ਦਾ ਐਕਸੀਡੈਂਟ ਹੋ ਗਿਆ ਤੇ ਉਹ ਮਰ ਗਿਆ। ਉਸ ਦੇ ਚਾਰ ਬਹੁਤ ਹੀ ਖੂਬਸੂਰਤ ਬੱਚੇ ਹਨ, ਦੋ ਲੜਕੇ ਤੇ ਦੋ ਲੜਕੀਆਂ। ਲੜਕਿਆਂ ਦੇ ਨਾਮ ਸਦਾਮ ਤੇ ਖੇਰੂ ਹਨ ਤੇ ਲੜਕੀਆਂ ਦੇ ਨਾਮ ਚਾਂਦਨੀ ਤੇ ਮੁਸਕਾਨ ਹਨ, ਜਿਹੜੀਆਂ ਚੰਦੋ ਮੰਦੋ ਦੇ ਨਾਮ ਨਾਲ ਮਸ਼ਹੂਰ ਹਨ। ਤਿੰਨ ਸਾਲ ਦੀ ਮੰਦੋ ਅਸਾਧਾਰਨ ਬੱਚਾ, ਜਿਸ ਨੂੰ ਕੋਈ ਵੀ ਚੀਜ਼ ਇੱਕ ਵਾਰੀ ਸਿਖਾ ਦਿਓ ਉਹ ਕਦੇ ਭੁੱਲਦੀ ਨਹੀਂ, ਬਹੁਤ ਹੁਸ਼ਿਆਰ ਹੈ। ਮੈਨੂੰ ਉਹਨਾਂ ਚਾਰਾਂ ਬੱਚਿਆਂ ਦੀਆਂ ਅੱਖਾਂ ਵਿੱਚ ਅਜੀਬ ਚਮਕ ਦਿਖਾਈ ਦਿੰਦੀ ਸੀ। ਚੰਦੋ ਬਹੁਤ ਸ਼ਰੀਫ ਕੁੜੀ ਸੀ। ਜੇ ਕੋਈ ਬੱਚਾ ਕਲਾਸ ਵਿੱਚ ਉਸ ਨੂੰ ਮਾਰ ਦਿੰਦਾ ਤਾਂ ਤਿੰਨ ਸਾਲ ਦੀ ਛੋਟੀ ਮੰਦੋ ਆਪਣੀ ਸੀਟ ਤੋਂ ਉੱਠ ਕੇ ਉਸ ਬੱਚੇ ਨੂੰ ਮਾਰ ਕੇ ਆਉਂਦੀ। ਉਹਨਾਂ ਚਾਰਾਂ ਵਿੱਚੋਂ ਸਿਰਫ ਖੇਰੂ ਨਲਾਇਕ ਸੀ। ਉਹਨਾਂ ਦੀ ਮਾਂ ਇੱਕ ਮਜ਼ਦੂਰ ਵਾਂਗ ਦਿਹਾੜੀ ਕਰਕੇ ਆਪਣੇ ਬੱਚਿਆਂ ਨੂੰ ਪਾਲਦੀ ਸੀ। ਕਦੇ ਉਹ ਸਿਰ ਉੱਪਰ ਇੱਟਾਂ ਢੋਂਦੀ ਤੇ ਕਦੇ ਤਸਲੇ ਵਿੱਚ ਸੀਮੈਂਟ ਰੇਤੇ ਦਾ ਤਿਆਰ ਕੀਤਾ ਮਸਾਲਾ ਸਿਰ ਉੱਤੇ ਰੱਖ ਕੇ ਰਾਜ ਮਿਸਤਰੀ ਨੂੰ ਫੜਾਉਂਦੀ। ਉਸ ਔਰਤ ਉੱਪਰ ਮੈਨੂੰ ਬਹੁਤ ਤਰਸ ਆਉਂਦਾ, ਇਸ ਕਰਕੇ ਚੰਦੋ ਮੰਦੋ ਦੋਵਾਂ ਭੈਣਾਂ ਦਾ ਮੈਂ ਖਾਸ ਖਿਆਲ ਰੱਖਦੀ ਸੀ। ਇਹ ਲੋਕ ਮੁਰਗੇ ਮੁਰਗੀਆਂ ਤੇ ਬੱਕਰੇ ਬੱਕਰੀਆਂ ਬੜੇ ਸ਼ੌਕ ਨਾਲ ਪਾਲਦੇ ਹਨ। ਈਦ ਦੇ ਤਿਉਹਾਰ ਮੌਕੇ ਆਪਣੇ ਪਾਲੇ ਬੱਕਰੇ ਵੇਚ ਕੇ ਪੈਸੇ ਕਮਾਉਂਦੇ ਹਨ। ਬੱਕਰੀਆਂ ਦਾ ਦੁੱਧ ਪੀਂਦੇ, ਮੁਰਗੀਆਂ ਦੇ ਆਂਡੇ ਵੇਚਦੇ ਤੇ ਆਪ ਵੀ ਖਾਂਦੇ। ਇਸੇ ਤਰ੍ਹਾਂ ਇਹਨਾਂ ਨੂੰ ਵੱਢ ਕੇ ਇਹਨਾਂ ਦਾ ਮੀਟ ਵੇਚ ਕੇ ਪੈਸੇ ਕਮਾਉਂਦੇ ਸਨ। ਬਾਰਾਂ ਤੇਰਾਂ ਸਾਲ ਦੀਆਂ ਕੁੜੀਆਂ ਬੱਕਰੀਆਂ ਨੂੰ ਘਾਹ ਚਰਾਉਣ ਲਈ ਲੈ ਕੇ ਜਾਂਦੀਆਂ। ਇਹ ਲੋਕ ਜ਼ਿਆਦਾਤਰ ਚੌਲ ਤੇ ਮੱਛੀ ਖਾਂਦੇ ਸਨ। ਇਹ ਸਾਰੇ ਲੰਮੇ ਸਮੇਂ ਤੋਂ ਇੱਥੇ ਰਹਿ ਰਹੇ ਸਨ। ਦੂਜੀ ਕਿਸਮ ਦੇ ਲੋਕ ਜਿਨ੍ਹਾਂ ਦੀਆਂ ਝੁੱਗੀਆਂ ਜ਼ਿਆਦਾਤਰ ਮੇਰੀ ਝੁੱਗੀ ਦੇ ਆਲੇ ਦੁਆਲੇ ਸਨ, ਉਹ ਸਾਰੇ ਮੰਗਤੇ ਸਨ। ਇਸ ਬਾਰੇ ਮੈਨੂੰ ਡੇਢ ਦੋ ਸਾਲ ਬਾਅਦ ਜਾ ਕੇ ਪਤਾ ਲੱਗਾ। ਇਹਨਾਂ ਦੇ ਬੱਚੇ ਵੀ ਮੇਰੇ ਕੋਲ ਪੜ੍ਹਦੇ ਸਨ। ਜੇ ਮੈਂ ਇਹਨਾਂ ਬੱਚਿਆਂ ਨੂੰ ਕਦੇ ਪੁੱਛਣਾ, ਤੁਹਾਡੇ ਮੰਮੀ ਪਾਪਾ ਤੇ ਵੱਡੇ ਭੈਣ ਭਰਾ ਕੀ ਕੰਮ ਕਰਦੇ ਆ? ਇਹਨਾਂ ਬੱਚਿਆਂ ਨੇ ਜਿਸ ਤਰ੍ਹਾਂ ਇਹਨਾਂ ਦੇ ਮਾਂ-ਬਾਪ ਨੇ ਇਹਨਾਂ ਨੂੰ ਸਿਖਾਇਆ ਹੁੰਦਾ ਕਹਿਣਾ, ਉਹ ਜੌਬ ਕਰਦੇ ਆ ਜਾਂ ਉਹ ਕੰਮ ਤੇ ਗਏ ਹਨ। ਮੈਂ ਵੀ ਜ਼ਿਆਦਾ ਧਿਆਨ ਨਹੀਂ ਦਿੱਤਾ। ਇੱਕ ਵਾਰੀ ਉਹਨਾਂ ਦੀ ਤਿੰਨ ਕੁ ਸਾਲ ਦੀ ਕੁੜੀ ਪ੍ਰਿਆ ਨੇ ਮੈਨੂੰ ਦੱਸਿਆ, ਮੈਡਮ ਜੀ, ਜਦੋਂ ਰਾਤ ਹੁੰਦੀ ਹੈ ਨਾ, ਅਸੀਂ ਮੰਗਣ ਜਾਂਦੇ ਹਾਂ। ਕਈ ਵਾਰ ਮੈਂ ਵੀ ਆਪਣੇ ਮੰਮੀ ਡੈਡੀ ਨਾਲ ਮੰਗਣ ਜਾਂਦੀ ਹਾਂ। ਜਦੋਂ ਮੈਂ ਪੁੱਛਿਆ, ਪ੍ਰਿਆ ਤੂੰ ਦੱਸ ਕਿਵੇਂ ਮੰਗਦੀ ਆਂ? ਉਹ ਛੋਟੀ ਜਿਹੀ ਕੁੜੀ ਨੇ ਸ਼ਰਮਾ ਕੇ ਮੂੰਹ ਥੱਲੇ ਕਰ ਲਿਆ। ਉਸ ਦੀ ਵੱਡੀ ਭੈਣ ਤੇ ਭਰਾ ਨੇ ਉਸ ਨੂੰ ਚੁੰਡੀ ਵੱਢੀ ਤੇ ਡਾਂਟਿਆ ਕਿ ਮੈਡਮ ਨੂੰ ਮੰਗਣ ਵਾਲੀ ਗੱਲ ਕਿਉਂ ਦੱਸੀ ਹੈ। ਅਸਲ ਵਿੱਚ ਸਰਦੀਆਂ ਨੂੰ ਉਹ ਸਵੇਰੇ ਚਾਰ ਵਜੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਉੱਤੇ ਮੰਗਣ ਚਲੇ ਜਾਂਦੇ ਹਨ। ਛੋਟੇ ਬੱਚਿਆਂ ਦੇ ਭਾਣੇ ਉਹ ਰਾਤ ਦਾ ਹੀ ਸਮਾਂ ਹੁੰਦਾ। ਇਹ ਲੋਕ ਛੋਟੇ-ਛੋਟੇ ਬੱਚਿਆਂ ਨੂੰ ਨੰਗੇ ਧੜੰਗੇ ਕਰਕੇ ਆਪਣੇ ਨਾਲ ਲੈ ਜਾਂਦੇ ਸਨ ਤਾਂ ਜੋ ਲੋਕਾਂ ਦੇ ਤਰਸ ਦੇ ਪਾਤਰ ਬਣ ਕੇ ਪੈਸੇ ਤੇ ਹੋਰ ਸਮਾਨ ਇਕੱਠਾ ਕਰ ਸਕਣ। ਆਪਣੀਆਂ ਸੋਹਣੀਆਂ ਸੁਨੱਖੀਆਂ ਜਵਾਨ ਕੁੜੀਆਂ ਨੂੰ ਇਸ ਲਈ ਆਪਣੇ ਨਾਲ ਲੈ ਜਾਂਦੇ ਸਨ ਤਾਂ ਜੋ ਉਹਨਾਂ ਦੇ ਵਿਆਹ ਦਾ ਵਾਸਤਾ ਪਾ ਕੇ ਲੋਕਾਂ ਕੋਲੋਂ ਮਾਇਆ ਇਕੱਠੀ ਕਰ ਸਕਣ। ਇਹ ਲੋਕ ਤਾਂ ਲਗਭਗ ਰੋਜ਼ ਹੀ ਕਦੇ ਮੱਛੀ, ਕਦੇ ਮੁਰਗੇ ਤੇ ਕਦੇ ਬੱਕਰੇ ਦਾ ਮੀਟ ਖਾਂਦੇ ਸਨ। ਛੋਟੇ ਬੱਚੇ ਪੋਹ ਮਾਘ ਦੇ ਮਹੀਨੇ ਵੀ ਨੰਗੇ ਘੁੰਮਦੇ ਰਹਿੰਦੇ ਸਨ। ਉਹਨਾਂ ਨੂੰ ਕੋਈ ਸਰਦੀ ਨਹੀਂ ਸੀ ਲੱਗਦੀ। ਇਹ ਆਪ ਵੀ ਪਤਲੇ ਕੱਪੜੇ ਪਾਈ ਰੱਖਦੇ ਸਨ। ਇਹ ਲੋਕ ਜ਼ਿਆਦਾਤਰ ਮੁਰਗੇ ਮੁਰਗੀਆਂ ਰੱਖਦੇ ਸਨ। ਪਹਿਲਾਂ ਉਹਨਾਂ ਨੂੰ ਪਾਲਦੇ, ਫਿਰ ਉਹਨਾਂ ਨੂੰ ਵੱਢ ਕੇ ਵੇਚ ਦਿੰਦੇ ਤੇ ਆਪ ਵੀ ਖਾ ਲੈਂਦੇ। ਜਦੋਂ ਮੈਂ ਪਹਿਲੀ ਵਾਰ ਆਪਣੇ ਨਾਲ ਦੀ ਝੁੱਗੀ ਵਾਲੇ ਨੂੰ ਕੁੱਕੜ ਦੀ ਗਰਦਨ ਮਰੋੜਦੇ ਵੇਖਿਆ ਤਾਂ ਮਨ ਬੜਾ ਉਦਾਸ ਤੇ ਦੁਖੀ ਹੋਇਆ। ਉਹ ਆਪਣਾ ਮਾਲਕ ਸਮਝ ਕੇ ਉਸ ਦੇ ਅੱਗੇ ਪਿੱਛੇ ਘੁੰਮਦੇ ਰਹਿੰਦੇ। ਜਦੋਂ ਕਿਸੇ ਕੁੱਕੜ ਨੂੰ ਮਾਰਨਾ ਹੁੰਦਾ, ਉਸ ਨੂੰ ਪੁਚਕਾਰ ਕੇ ਇੱਕ ਪਾਸੇ ਲਿਜਾ ਕੇ ਮਾਰ ਦਿੱਤਾ ਜਾਂਦਾ। ਮੈਨੂੰ ਉਹਨਾਂ ਦਾ ਇਹ ਵਰਤਾਰਾ ਅਣਮਨੁੱਖੀ, ਜ਼ਾਲਮਾਨਾ ਤੇ ਅਜੀਬ ਲੱਗਿਆ, ਜਿਸ ਕਰਕੇ ਮੇਰਾ ਮਨ ਬੜੇ ਦਿਨ ਉਦਾਸ ਤੇ ਦੁਖੀ ਰਿਹਾ। ਪਹਿਲਾਂ ਇਹ ਛੋਟੇ-ਛੋਟੇ ਬੱਚਿਆਂ ਨੂੰ ਪਾਲਦੇ ਹਨ, ਪਿਆਰ ਕਰਦੇ ਹਨ ਤੇ ਫਿਰ ਆਪ ਹੀ ਮਾਰ ਦਿੰਦੇ ਹਨ। ਇਸ ਗੱਲੋਂ ਇਹ ਲੋਕ ਮੈਨੂੰ ਪੱਥਰ ਦਿਲ ਲੱਗੇ। ਕਈ ਵਾਰੀ ਤਾਂ ਅਮੀਰ ਨੌਜਵਾਨ ਮੁੰਡੇ ਗੱਡੀਆਂ ਉੱਪਰ ਆ ਕੇ ਜਿਉਂਦਾ ਮੁਰਗਾ ਹੀ ਖਰੀਦ ਕੇ ਲੈ ਜਾਂਦੇ ਸਨ ਤਾਂ ਜੋ ਘਰ ਜਾ ਕੇ ਆਪ ਵੱਢ ਕੇ ਮੀਟ ਬਣਾਇਆ ਜਾ ਸਕੇ। ਕਦੇ-ਕਦਾਈ ਮੁਰਗੇ ਮੁਰਗੀਆਂ ਵਿੱਚ ਕੋਈ ਬਿਮਾਰੀ ਫੈਲ ਜਾਂਦੀ ਤਾਂ ਇਹ ਲਗਭਗ ਸਾਰੇ ਹੀ ਮਰ ਜਾਂਦੇ ਤੇ ਇਹ ਸਾਰਾ ਪਰਿਵਾਰ ਉਦਾਸੀ ਦੇ ਆਲਮ ਵਿੱਚ ਡੁੱਬ ਜਾਂਦਾ। ਫਿਰ ਇਹ ਸੋਚਦੇ ਕਿ ਇਹਨਾਂ ਦੇ ਪੈਸੇ ਤੇ ਕੀਤੀ ਮਿਹਨਤ ਦਾ ਕੋਈ ਮੁੱਲ ਨਹੀਂ ਪਿਆ। ਇੱਕ ਦਿਨ ਨਾਲ ਦੀ ਝੁੱਗੀ ਵਾਲੇ ਤਿੰਨ ਬੱਚੇ ਸੰਕਿਤ, ਪ੍ਰਿਆ ਤੇ ਕਪਿਲ ਪੜ੍ਹਨ ਨਹੀਂ ਆਏ। ਮੈਂ ਦੋ ਬੱਚਿਆਂ ਨੂੰ ਭੇਜਿਆ ਕਿ ਦੇਖ ਕੇ ਆਓ ਕਿ ਉਹ ਝੁੱਗੀ ਅੰਦਰ ਬੈਠੇ ਕੀ ਕਰ ਰਹੇ ਹਨ। ਬੱਚਿਆਂ ਨੇ ਆ ਕੇ ਦੱਸਿਆ ਕਿ ਉਹਨਾਂ ਦੇ ਚਾਰ ਪੰਜ ਮੁਰਗੇ ਮੁਰਗੀਆਂ ਮਰ ਗਏ ਹਨ, ਕਈ ਕੱਲ੍ਹ ਮਰ ਗਏ ਸੀ, ਇਸ ਲਈ ਉਹ ਤਿੰਨ ਬੈਠੇ ਰੋ ਰਹੇ ਹਨ। ਮੈਂ ਆਪ ਉੱਠ ਕੇ ਉਹਨਾਂ ਦੀ ਝੁੱਗੀ ਵਿੱਚ ਗਈ ਤੇ ਦੇਖਿਆ ਕਿ ਉਹਨਾਂ ਨੇ ਰੋ ਰੋ ਅੱਖਾਂ ਸੁਜਾਈਆਂ ਹੋਈਆਂ ਸਨ। ਮੈਂ ਉਹਨਾਂ ਨੂੰ ਜਦੋਂ ਪੁੱਛਿਆ, ਤੁਸੀਂ ਰੋ ਕਿਉਂ ਰਹੇ ਹੋ? ਵੱਡੀ ਕੁੜੀ ਕਹਿਣ ਲੱਗੀ, ਸਾਡਾ ਪਾਪਾ ਕੰਮ ਉੱਤੇ ਜਾਣ ਲੱਗਾ ਕਹਿ ਗਿਆ ਸੀ ਕਿ ਇਹਨਾਂ ਦਾ ਖਿਆਲ ਰੱਖਣਾ ਹੈ ਤੇ ਇਹ ਸਾਰੇ ਮਰ ਗਏ ਹਨ। ਹੁਣ ਸਾਡਾ ਪਾਪਾ ਆ ਕੇ ਸਾਨੂੰ ਮਾਰੇਗਾ ਕਿ ਅਸੀਂ ਇਹਨਾਂ ਦਾ ਧਿਆਨ ਨਹੀਂ ਰੱਖਿਆ। ਮੈਂ ਉਹਨਾਂ ਨੂੰ ਸਮਝਾਇਆ ਕਿ ਜੇ ਇਹ ਮਰ ਗਏ ਹਨ ਤਾਂ ਇਸ ਵਿੱਚ ਤੁਹਾਡਾ ਕੀ ਕਸੂਰ ਹੈ? ਕਿਤੇ ਨਹੀਂ ਤੁਹਾਡਾ ਪਾਪਾ ਤੁਹਾਨੂੰ ਗੁੱਸੇ ਹੁੰਦਾ। ਮੂੰਹ ਹੱਥ ਧੋ ਕੇ ਆਓ ਤੇ ਬੈਠ ਕੇ ਪੜ੍ਹੋ। ਦਸਾਂ ਮਿੰਟਾਂ ਬਾਅਦ ਬੱਚੇ ਆਪਣੇ ਬਸਤੇ ਚੁੱਕ ਕੇ ਕਲਾਸ ਵਿੱਚ ਆ ਗਏ। ਜਦੋਂ ਉਹਨਾਂ ਬੱਚਿਆਂ ਦੇ ਮਾਂ-ਬਾਪ ਤੇ ਵੱਡੀਆਂ ਭੈਣਾਂ ਮੰਗ ਕੇ ਵਾਪਸ ਆਏ ਤੇ ਮੁਰਗੇ ਮੁਰਗੀਆਂ ਦੇ ਮਰਨ ਬਾਰੇ ਪਤਾ ਲੱਗਾ ਤਾਂ ਉਹਨਾਂ ਦੇ ਮੂੰਹ ਉੱਪਰ ਵੀ ਮੈਂ ਉਦਾਸੀ ਵੇਖੀ। ਜਦੋਂ ਮੈਂ ਇਸ ਬਾਰੇ ਬੱਚਿਆਂ ਦੇ ਪਿਤਾ ਨੂੰ ਪੁੱਛਿਆ ਤਾਂ ਉਸਨੇ ਕਿਹਾ, ਮੈਡਮ ਜੀ, ਉਦਾਸ ਹੋਣਾ ਤਾਂ ਸੁਭਾਵਿਕ ਹੈ।
ਇਹਨਾਂ ਤੋਂ ਕੁਝ ਵੱਟ ਨਹੀਂ ਸਕੇ, ਸਾਡਾ ਬਹੁਤ ਨੁਕਸਾਨ ਹੋ ਗਿਆ। ਇਸੇ ਤਰ੍ਹਾਂ ਇੱਕ ਹੋਰ ਝੁੱਗੀ ਵਾਲਿਆਂ ਦਾ ਪਾਲਿਆ ਹੋਇਆ ਬੱਕਰਾ ਮਰ ਗਿਆ। ਉਹ ਦੋਵੇਂ ਭੈਣਾਂ ਵੀ ਉਸ ਦਿਨ ਬਹੁਤ ਉਦਾਸ ਸਨ। ਵੱਡੀ ਕੁੜੀ ਕਹਿਣ ਲੱਗੀ, ਮੈਡਮ ਜੀ, ਸਾਡਾ ਬੱਕਰਾ ਮਰ ਗਿਆ। ਕਦੋਂ ਦੇ ਇਸ ਨੂੰ ਪਾਲ ਰਹੇ ਸੀ ਕਿ ਈਦ ਉੱਤੇ ਵੇਚ ਕੇ ਪੈਸੇ ਵਟਾਂਗੇ, ਪਰ ਸਾਡੀਆਂ ਆਸਾਂ ਉੱਪਰ ਪਾਣੀ ਫਿਰ ਗਿਆ। ਇਹ ਮੰਗਤੇ ਲੋਕ ਜਿੱਥੇ ਵੀ ਜਾਂਦੇ ਪੂਰੇ ਦਾ ਪੂਰਾ ਕਬੀਲਾ ਜਾਂਦਾ ਤਾਂ ਕਿ ਜੇ ਕਿਧਰੇ ਕੋਈ ਮੁਸੀਬਤ ਆ ਜਾਵੇ ਤਾਂ ਉਸ ਦਾ ਮਿਲ ਕੇ ਟਾਕਰਾ ਕਰ ਸਕਣ। ਇਹ ਲੋਕ ਅਗਸਤ ਦੇ ਅਖੀਰ ਜਾਂ ਸਤੰਬਰ ਦੇ ਪਹਿਲੇ ਹਫ਼ਤੇ ਆ ਜਾਂਦੇ ਤੇ ਮਾਰਚ ਵਿੱਚ ਕਈ ਹੋਲੀ ਤੋਂ ਪਹਿਲਾਂ ਤੇ ਕਈ ਹੋਲੀ ਤੋਂ ਬਾਅਦ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ। ਸਰਦੀਆਂ ਵਿੱਚ ਇਹ ਇੱਥੇ ਰਹਿੰਦੇ ਤੇ ਮੰਗ ਕੇ ਲੱਖਾਂ ਰੁਪਏ ਕਮਾ ਕੇ ਆਪਣੇ ਪਿੰਡ ਨੂੰ ਚਲੇ ਜਾਂਦੇ। ਆਪਣੇ ਪਿੰਡਾਂ ਵਿੱਚ ਇਹਨਾਂ ਦੇ ਪੱਕੇ ਮਕਾਨ ਤੇ ਆਪਣੇ ਖੇਤ ਹੁੰਦੇ। ਖੇਤਾਂ ਵਿੱਚ ਫਸਲ ਬੀਜ ਕੇ ਆਉਂਦੇ, ਦੋ ਤਿੰਨ ਵਾਰੀ ਫਸਲ ਤੇ ਘਰ ਦੀ ਦੇਖਭਾਲ ਕਰਨ ਲਈ ਚਲੇ ਜਾਂਦੇ। ਇਹ ਸਾਰੇ ਲਗਭਗ ਉੱਚੇ ਲੰਮੇ, ਰਿਸ਼ਟ-ਪੁਸ਼ਟ ਤੇ ਸੋਹਣੇ ਸੁਨੱਖੇ ਸਨ। ਕਈ ਨੌਜਵਾਨ ਮੁੰਡੇ ਕੁੜੀਆਂ ਤਾਂ ਹੀਰੋ ਹੀਰੋਇਨਾਂ ਤੋਂ ਘੱਟ ਨਹੀਂ ਸਨ। ਜਦੋਂ ਇਹ ਮੰਗ ਕੇ ਆ ਕੇ ਤਿਆਰ ਹੋ ਕੇ ਬੈਠੇ ਹੁੰਦੇ ਤਾਂ ਕਈ ਵਾਰੀ ਤਾਂ ਮੈਂ ਇਹਨਾਂ ਦੇ ਸੁਹੱਪਣ ਵੱਲ ਦੇਖਦੀ ਰਹਿ ਜਾਂਦੀ। ਕਈ ਵਾਰੀ ਇਹਨਾਂ ਦੇ ਖਾਣ ਪੀਣ ਤੋਂ ਮੈਨੂੰ ਲੱਗਦਾ ਕਿ ਇਹ ਮੱਧ ਵਰਗੀ ਪਰਿਵਾਰਾਂ ਤੋਂ ਵਧੀਆ ਖਾਂਦੇ ਪੀਂਦੇ ਹਨ। ਇਹਨਾਂ ਵਿੱਚੋਂ ਵੀ ਕਈ ਲੋਕ ਨਸ਼ੇ ਕਰਦੇ ਸਨ। ਜਿਹੜੇ ਬੱਚੇ ਦਸਵੀਂ ਕਰ ਚੁੱਕੇ ਸਨ ਉਹ ਕੋਈ ਨਾ ਕੋਈ ਕੰਮ ਕਰਦੇ ਸਨ, ਜਿਸ ਤਰ੍ਹਾਂ ਕੋਈ ਫੈਕਟਰੀ ਵਿੱਚ ਕੰਮ ਕਰਦਾ ਸੀ, ਕੋਈ ਕਿਸੇ ਦਾ ਡਰਾਈਵਰ ਸੀ ਤੇ ਕੋਈ ਪੱਥਰ ਵੇਚਣ ਵਾਲੇ ਦੀ ਦੁਕਾਨ ਉੱਪਰ ਕੰਮ ਕਰਦਾ ਸੀ। ਉਹ ਬੱਚੇ ਪੜ੍ਹ ਲਿਖ ਕੇ ਮੰਗਣ ਨਹੀਂ ਸੀ ਜਾਂਦੇ। ਇਹ ਲੋਕ ਮੰਗ ਕੇ ਕੱਪੜੇ ਬਹੁਤ ਲਿਆਉਂਦੇ ਸਨ। ਜਿਹੜੇ ਕੱਪੜੇ ਠੀਕ ਤੇ ਸੋਹਣੇ ਹੁੰਦੇ ਉਹਨਾਂ ਦੀਆਂ ਗੰਢਾਂ ਬੰਨ੍ਹ ਕੇ ਰੱਖ ਲੈਂਦੇ ਸਨ ਤੇ ਫੇਰ ਕਿਧਰੇ ਨਾ ਕਿਧਰੇ ਜਾ ਕੇ ਵੇਚ ਆਉਂਦੇ ਸਨ। ਜਦੋਂ ਮੈਂ ਇੱਕ ਵਾਰੀ ਇੱਕ ਔਰਤ ਨੂੰ ਇਸ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਅਸੀਂ ਇਹਨਾਂ ਕੱਪੜਿਆਂ ਨੂੰ ਲਖਨਊ ਜਾ ਕੇ ਵੇਚ ਆਉਂਦੇ ਹਾਂ। ਇਹ ਲੋਕ ਜਿਹੜੇ ਕੱਪੜੇ ਪਾ ਲੈਂਦੇ ਸਨ ਉਹਨਾਂ ਨੂੰ ਬਹੁਤ ਘੱਟ ਧੋਂਦੇ ਸੀ, ਬਸ ਪਾ ਕੇ ਸੁੱਟ ਦਿੰਦੇ ਸਨ। ਇੱਕ ਵਾਰੀ ਕੱਪੜਿਆਂ ਦਾ ਢੇਰ ਲਾ ਕੇ ਨਾਲ ਦੀ ਝੁੱਗੀ ਵਾਲੇ ਬੈਠੇ ਸਨ। ਜਦੋਂ ਮੈਂ ਦੇਖਿਆ ਤਾਂ ਉਸ ਢੇਰ ਵਿੱਚ ਕਈ ਕੱਪੜੇ ਪਾਉਣ ਵਾਲੇ ਸਨ। ਮੈਂ ਪੁੱਛਿਆ, ਇਹਨਾਂ ਕੱਪੜਿਆਂ ਦਾ ਇੱਥੇ ਢੇਰ ਕਿਉਂ ਲਗਾਇਆ ਹੈ? ਸੰਕਤ ਕੁੜੀ ਬੜੀ ਲਾਪਰਵਾਹੀ ਨਾਲ ਬੋਲੀ, ਮੈਡਮ ਜੀ, ਕੀ ਕਰਨੇ ਇੰਨੇ ਕੱਪੜੇ? ਪਾਪਾ ਕਹਿੰਦਾ ਜੇ ਨਹੀਂ ਪਾਉਣੇ ਤਾਂ ਇਹਨਾਂ ਨੂੰ ਅੱਗ ਲਾ ਦਿਓ। ਮੇਰੇ ਦੇਖਦਿਆਂ ਉਸ ਕੁੜੀ ਨੇ ਕੱਪੜਿਆਂ ਦੇ ਢੇਰ ਨੂੰ ਅੱਗ ਲਗਾ ਦਿੱਤੀ। ਉਸ ਦਿਨ ਵੀ ਮੇਰਾ ਮਨ ਬੜਾ ਉਦਾਸ ਹੋਇਆ ਕਿ ਲੋਕ ਇਹਨਾਂ ਨੂੰ ਦਾਨ ਪੁੰਨ ਕਰਦੇ ਹਨ ਤੇ ਇਹ ਕਿੰਨੀ ਬੇਕਦਰੀ ਨਾਲ ਇਹਨਾਂ ਕੱਪੜਿਆਂ ਨੂੰ ਸਾੜ ਰਹੇ ਹਨ। ਇਹਨਾਂ ਝੁੱਗੀਆਂ ਵਿੱਚ ਰਹਿਣ ਵਾਲੇ ਕੁਝ ਮਰਦ ਤੇ ਤੀਵੀਆਂ ਘਰਾਂ ਵਿੱਚ ਮੰਗਣ ਗਏ, ਦਾਅ ਮਾਰ ਕੇ ਚੋਰੀ ਵੀ ਕਰ ਲੈਂਦੇ ਸਨ। ਕਈਆਂ ਨੂੰ ਤਾਂ ਪੁਲਿਸ ਫੜ ਕੇ ਵੀ ਲੈ ਜਾਂਦੀ ਸੀ ਤੇ ਫਿਰ ਕੁਟਾਪਾ ਚਾੜ੍ਹ ਕੇ ਤੇ ਪੈਸੇ ਲੈ ਕੇ ਛੱਡ ਦਿੰਦੀ ਸੀ। ਇੱਕ ਵਾਰੀ ਇੱਕ ਮੁੰਡੇ ਨੇ ਕਿਸੇ ਦੁਕਾਨ ਵਿੱਚੋਂ ਪੰਦਰਾਂ ਹਜ਼ਾਰ ਰੁਪਏ ਚੋਰੀ ਕਰ ਲਏ। ਦੁਕਾਨਦਾਰ ਨੂੰ ਪਤਾ ਲੱਗ ਗਿਆ, ਉਸਨੇ ਥਾਣੇ ਰਿਪੋਰਟ ਲਿਖਵਾ ਦਿੱਤੀ। ਉਹ ਮੁੰਡਾ ਮੇਰੇ ਕੋਲ ਪੜ੍ਹਦਾ ਸੀ। ਪੁਲਿਸ ਵਾਲੇ ਨੇ ਉਸ ਮੁੰਡੇ ਦਾ ਨਾਮ ਲੈ ਕੇ ਮੇਰੇ ਕੋਲੋਂ ਪੁੱਛਿਆ। ਮੈਂ ਕਿਹਾ, ਅੱਜ ਤਾਂ ਪੜ੍ਹਨ ਨਹੀਂ ਆਇਆ। ਪੁਲਿਸ ਵਾਲੇ ਉਸ ਦੀ ਝੁੱਗੀ ਵਿੱਚ ਗਏ ਤੇ ਉਸ ਮੁੰਡੇ ਨੂੰ ਫੜ ਕੇ ਲੈ ਗਏ। ਦਸ ਦਿਨ ਉਹ ਮੁੰਡਾ ਕਲਾਸ ਵਿੱਚ ਨਾ ਆਇਆ। ਇੱਕ ਦਿਨ ਮੈਂ ਪ੍ਰਧਾਨ ਨੂੰ ਉਸ ਮੁੰਡੇ ਬਾਰੇ ਪੁੱਛਿਆ ਤਾਂ ਉਸਨੇ ਬੜੀ ਲਾਪਰਵਾਹੀ ਨਾਲ ਕਿਹਾ ਕਿ ਉਹ ਤਾਂ ਜੇਲ੍ਹ ਦੀ ਹਵਾ ਖਾ ਰਿਹਾ। ਜਦੋਂ ਮੈਂ ਪੁੱਛਿਆ ਕਿ ਉਸਦੇ ਮਾਂ-ਬਾਪ ਉਸ ਨੂੰ ਛੁਡਵਾਉਣ ਕਿਉਂ ਨਹੀਂ ਗਏ, ਤਾਂ ਉਹ ਕਹਿਣ ਲੱਗਾ, ਇਹ ਨਹੀਂ ਆਪਣੇ ਬੱਚਿਆਂ ਨੂੰ ਛੁਡਾਉਣ ਜਾਂਦੇ, ਬੱਚੇ ਨਾਬਾਲਗ ਹੋਣ ਕਾਰਨ ਪੁਲਿਸ ਵਾਲੇ ਆਪੇ ਥੋੜ੍ਹੇ ਦਿਨਾਂ ਬਾਅਦ ਛੱਡ ਦਿੰਦੇ ਆ।
ਇੱਕ ਬੱਚੇ ਨੇ ਮੈਨੂੰ ਦੱਸਿਆ, ਮੈਡਮ ਜੀ, ਕੱਲ੍ਹ ਇੱਕ ਬੰਦਾ ਜਿਸ ਨੇ ਨਸ਼ਾ ਕੀਤਾ ਹੋਇਆ ਸੀ ਇੱਥੇ ਡਿੱਗ ਪਿਆ ਤੇ ਪ੍ਰਧਾਨ ਨੇ ਉਸ ਦੀ ਜੇਬ ਵਿੱਚੋਂ ਪਰਸ ਤੇ ਮੋਬਾਈਲ ਕੱਢ ਲਿਆ। ਇੱਕ ਝੁੱਗੀ ਜਿਹੜੀ ਬਹੁਤ ਦੂਰ ਸਥਿਤ ਸੀ ਵਿੱਚ ਇੱਕ ਅਧਖੜ ਉਮਰ ਦੇ ਬੰਦੇ ਦਾ ਕਤਲ ਕਰ ਦਿੱਤਾ ਗਿਆ। ਇੱਥੋਂ ਕਾਫੀ ਦੂਰੀ ਉੱਤੇ ਇੱਕ ਨੌਜਵਾਨ ਨੇ ਇੱਕ ਬੱਚੇ ਨੂੰ ਨਸ਼ਾ ਖਰੀਦਣ ਲਈ ਕਿਸੇ ਕੋਲ ਵੇਚ ਦਿੱਤਾ। ਜਦੋਂ ਉਹ ਬੱਚਾ ਦਾਅ ਬਚਾ ਕੇ ਉੱਥੋਂ ਨੱਠ ਆਇਆ ਤਾਂ ਉਸੇ ਨੌਜਵਾਨ ਨੇ ਉਸ ਬੱਚੇ ਨੂੰ ਫੜ ਕੇ ਪਹਿਲਾਂ ਉਸ ਦਾ ਗੁਪਤ ਅੰਗ ਕੱਟ ਦਿੱਤਾ, ਫਿਰ ਅੱਖ ਕੱਢੀ, ਹੱਥ ਕੱਟਿਆ, ਤੜਫਾ ਤੜਫਾ ਕੇ ਉਸ ਬੱਚੇ ਨੂੰ ਮਾਰ ਦਿੱਤਾ। ਬੱਚਿਆਂ ਨੂੰ ਅਗਵਾ ਕਰਨ ਦੀਆਂ ਖਬਰਾਂ ਵੀ ਉੱਥੇ ਆਮ ਸੁਣਨ ਨੂੰ ਮਿਲਦੀਆਂ ਸਨ। ਪਹਿਲੇ ਸਾਲ ਮੈਂ ਬੱਚਿਆਂ ਨੂੰ ਰੋਜ਼ ਗਾਰਡਨ ਲੈ ਕੇ ਜਾਣ ਦਾ ਪ੍ਰੋਗਰਾਮ ਬਣਾਇਆ। ਕਈ ਬੱਚਿਆਂ ਦੇ ਮਾਂ-ਬਾਪ ਨੇ ਉਹਨਾਂ ਨੂੰ ਭੇਜਣ ਤੋਂ ਮਨ੍ਹਾ ਕਰ ਦਿੱਤਾ। ਜਦੋਂ ਮੈਂ ਦੂਜੇ ਬੱਚਿਆਂ ਨੂੰ ਪੁੱਛਿਆ ਕਿ ਉਹ ਕਿਉਂ ਨਹੀਂ ਆਏ, ਤਾਂ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਇਸ ਸੁਣ ਕੇ ਮੈਂ ਹੈਰਾਨ ਹੋ ਗਈ। ਉਹਨਾਂ ਦਾ ਜਵਾਬ ਸੀ, ਉਹਨਾਂ ਦੇ ਮਾਂ-ਬਾਪ ਕਹਿੰਦੇ ਹਨ ਕਿ ਮੈਡਮ ਤੁਹਾਨੂੰ ਲਿਜਾ ਕੇ ਕਿਧਰੇ ਵੇਚ ਦੇਵੇਗੀ। ਇਹਨਾਂ ਲੋਕਾਂ ਦੀ ਆਪਸ ਵਿੱਚ ਜਦੋਂ ਕਦੇ ਲੜਾਈ ਹੋ ਜਾਂਦੀ ਤਾਂ ਸਾਰੇ ਇੱਕਦਮ ਇਕੱਠੇ ਹੋ ਜਾਂਦੇ। ਫਿਰ ਇਹ ਸ਼ਰਮ ਹਯਾ ਲਾਹ ਕੇ ਲੜਦੇ, ਬਾਹਾਂ ਮਾਰ-ਮਾਰ ਇੱਕ ਦੂਜੇ ਨੂੰ ਗਾਲਾਂ ਕੱਢਦੇ। ਗਾਲਾਂ ਵੀ ਇਸ ਤਰ੍ਹਾਂ ਦੀਆਂ ਕੱਢਦੇ ਕਿ ਕੋਈ ਸ਼ਰੀਫ ਬੰਦਾ ਉਹ ਗਾਲਾਂ ਕਦੇ ਸੁਣ ਨਹੀਂ ਸਕਦਾ। ਜਿਸ ਬਰਾਂਡੇ ਵਿੱਚ ਮੈਂ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਸੀ, ਉੱਥੇ ਬਿਹਾਰ ਤੋਂ ਆਏ ਨਵੇਂ ਲੋਕਾਂ ਨੇ ਆ ਕੇ ਡੇਰਾ ਲਾ ਲਿਆ। ਉਹ ਮੱਛੀ ਤੇ ਸਬਜ਼ੀ ਵੇਚਦੇ ਸਨ। ਉਹਨਾਂ ਦੀ ਦੂਸਰੇ ਝੁੱਗੀ ਵਾਲਿਆਂ ਨਾਲ ਬਿਲਕੁਲ ਨਹੀਂ ਸੀ ਬਣਦੀ। ਕੋਈ ਦਿਨ ਹੀ ਐਸਾ ਭਾਗਾਂ ਵਾਲਾ ਹੁੰਦਾ ਸੀ ਜਿਸ ਦਿਨ ਉਹਨਾਂ ਦੀ ਆਪਸ ਵਿੱਚ ਖੜਕਦੀ ਨਹੀਂ ਸੀ। ਆਪਸ ਵਿੱਚ ਡਾਂਗਾਂ ਸੋਟੇ ਚੱਲ ਜਾਂਦੇ, ਜ਼ਨਾਨੀਆਂ ਆਪਸ ਵਿੱਚ ਗੁੱਥਮ ਗੁੱਥੀ ਹੋ ਜਾਂਦੀਆਂ, ਇੱਕ ਦੂਜੇ ਦੇ ਵਾਲ ਖਿੱਚ ਲੈਂਦੀਆਂ, ਫਿਰ ਆਦਮੀ ਵਿੱਚ ਪੈ ਕੇ ਛਡਾਉਂਦੇ ਤੇ ਇਸੇ ਕਰਕੇ ਕਈ ਵਾਰੀ ਆਦਮੀ ਆਪਣੀ ਘਰਵਾਲੀ ਦੀ ਤਰਫਦਾਰੀ ਕਰਦੇ ਹੋਏ ਆਪਸ ਵਿੱਚ ਲੜ ਪੈਂਦੇ। ਇਸੇ ਤਰ੍ਹਾਂ ਦੀ ਇੱਕ ਲੜਾਈ ਵਿੱਚ ਇੱਕ ਝੁੱਗੀ ਵਾਲੇ ਨੇ ਦੂਜੇ ਝੁੱਗੀ ਵਾਲੇ ਦਾ ਸਿਰ ਪਾੜ ਦਿੱਤਾ ਸੀ। ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਇਹ ਲੋਕ ਆਪਸ ਵਿੱਚ ਲੜਦੇ ਰਹਿੰਦੇ ਸਨ। ਇੱਕ ਔਰਤ ਦੇ ਚਾਰ ਲੜਕੇ ਮੇਰੇ ਕੋਲ ਪੜ੍ਹਦੇ ਸਨ। ਵੱਡਾ ਲੜਕਾ ਬੜਾ ਢੀਠ ਸੀ ਤੇ ਬੱਚੇ ਦੱਸਦੇ ਸਨ ਕਿ ਨਸ਼ਾ ਵੀ ਕਰਦਾ ਸੀ। ਉਹ ਅੱਗੋਂ ਜਵਾਬ ਵੀ ਬੜੇ ਦਿੰਦਾ ਸੀ। ਇੱਕ ਵਾਰੀ ਮੈਂ ਉਸਦੇ ਪਿਤਾ ਨੂੰ ਬੁਲਾਇਆ। ਉਸਨੇ ਸੋਟੀ ਲੈ ਕੇ ਉਸਨੂੰ ਖੂਬ ਮਾਰਿਆ। ਜਦੋਂ ਉਹ ਚਲਾ ਗਿਆ ਤਾਂ ਉਹ ਬੱਚਾ ਕਹਿਣ ਲੱਗਾ, ਮੈਂ ਘਰੋਂ ਭੱਜ ਜਾਵਾਂਗਾ, ਮੈਨੂੰ ਜਾਣਬੁੱਝ ਕੇ ਮਾਰਦਾ ਰਹਿੰਦਾ ਕਿਉਂਕਿ ਮੇਰਾ ਸਕਾ ਬਾਪ ਨਹੀਂ ਹੈ। ਬਾਅਦ ਵਿੱਚ ਮੈਨੂੰ ਪਤਾ ਲੱਗਾ ਕਿ ਜਿਹੜੀ ਔਰਤ ਇਸ ਨਾਲ ਰਹਿ ਰਹੀ ਹੈ ਉਹ ਚਾਰੇ ਮੁੰਡੇ ਉਸਦੇ ਪਹਿਲੇ ਪਤੀ ਦੇ ਹਨ, ਜਿਸ ਨੂੰ ਇਹ ਛੱਡ ਕੇ ਇਸ ਆਦਮੀ ਨਾਲ ਰਹਿ ਰਹੀ ਹੈ। ਇਸ ਆਦਮੀ ਦੀ ਪਹਿਲੀ ਔਰਤ ਆਪਣੇ ਬੱਚੇ ਲੈ ਕੇ ਉਸੇ ਆਦਮੀ ਕੋਲ ਰਹਿ ਰਹੀ ਹੈ ਜਿਸ ਨੂੰ ਛੱਡ ਕੇ ਇਹ ਚਾਰ ਮੁੰਡਿਆਂ ਦੀ ਮਾਂ ਇੱਥੇ ਇਸ ਕੋਲ ਰਹਿ ਰਹੀ ਹੈ। ਇਹ ਆਦਮੀ ਨਸ਼ਾ ਕਰਕੇ ਆਪਣੀ ਔਰਤ ਨੂੰ ਬਹੁਤ ਮਾਰਦਾ, ਕਦੇ ਚਾਕੂ ਨਾਲ ਉਸਦੇ ਕੰਨ ਤੇ ਕਦੇ ਨੱਕ ਜ਼ਖਮੀ ਕਰ ਦਿੰਦਾ। ਚਾਰੇ ਬੱਚੇ ਆਪਣੇ ਇਸ ਮਤਰੇਏ ਬਾਪ ਕੋਲੋਂ ਬਹੁਤ ਡਰਦੇ ਹਨ ਤੇ ਸਹਿਮੇ ਰਹਿੰਦੇ ਹਨ। ਇਹਨਾਂ ਲੋਕਾਂ ਵਿੱਚ ਝਟਪਟ ਮੁੰਡੇ ਕੁੜੀ ਦਾ ਵਿਆਹ ਹੋ ਜਾਂਦਾ ਤੇ ਇੱਕਦਮ ਤਲਾਕ ਤੱਕ ਨੌਬਤ ਪਹੁੰਚ ਜਾਂਦੀ ਹੈ। ਸੰਕਤ ਤੇ ਪ੍ਰਿਆ ਦੀ ਮਾਂ ਨੇ ਮੈਨੂੰ ਦੱਸਿਆ ਕਿ ਜਦੋਂ ਉਹਨਾਂ ਦੀ ਬਰਾਦਰੀ ਵਿੱਚ ਕੁੜੀ ਦਾ ਵਿਆਹ ਕੀਤਾ ਜਾਂਦਾ ਤਾਂ ਕੁੜੀ ਦੀ ਮਾਂ ਵਿਆਹ ਤੋਂ ਪਹਿਲਾਂ ਮਹੀਨਾ ਭਰ ਅੰਨ ਨੂੰ ਮੂੰਹ ਨਹੀਂ ਲਾਉਂਦੀ। ਰੋ ਰੋ ਕੇ ਉਸ ਦਾ ਬੁਰਾ ਹਾਲ ਹੋ ਜਾਂਦਾ। ਉਸ ਦੀ ਇਹ ਗੱਲ ਮੈਨੂੰ ਬੜੀ ਅਜੀਬ ਲੱਗੀ। ਜਦੋਂ ਮੈਂ ਕਿਹਾ ਕਿ ਵਿਆਹ ਤਾਂ ਖੁਸ਼ੀ ਦਾ ਪ੍ਰਤੀਕ ਹੈ, ਫਿਰ ਅਜਿਹਾ ਵਤੀਰਾ ਕਿਉਂ? ਤਾਂ ਉਹ ਕਹਿਣ ਲੱਗੀ, ਮੈਡਮ ਜੀ, ਆਪਣੇ ਆਪਣੇ ਰਿਵਾਜ ਹੁੰਦੇ ਆ। ਜਦੋਂ ਉਸ ਦੀ ਕੁੜੀ ਦਾ ਵਿਆਹ ਹੋਣ ਵਾਲਾ ਸੀ ਤਾਂ ਉਸਨੇ ਮਹੀਨਾ ਪਹਿਲਾਂ ਰੋਟੀ ਖਾਣੀ ਛੱਡ ਦਿੱਤੀ ਸੀ। ਮੈਂ ਵੀ ਇਸ ਦੀ ਕੁੜੀ ਨੂੰ ਨਵਾਂ ਸੂਟ ਲੈ ਕੇ ਦਿੱਤਾ। ਵਿਆਹ ਇਹਨਾਂ ਨੇ ਆਪਣੇ ਪਿੰਡ ਜਾ ਕੇ ਕਰਨਾ ਸੀ। ਬਾਅਦ ਵਿੱਚ ਪਤਾ ਲੱਗਿਆ ਕਿ ਇਹ ਵਿਆਹ ਹੋ ਹੀ ਨਹੀਂ ਸਕਿਆ ਕਿਉਂਕਿ ਮੁੰਡੇ ਨੇ ਵਿਆਹ ਕਰਾਉਣ ਤੋਂ ਜਵਾਬ ਦੇ ਦਿੱਤਾ ਸੀ। ਇਸ ਦਾ ਕੀ ਕਾਰਨ ਸੀ, ਇਸ ਬਾਰੇ ਕਦੇ ਕਿਸੇ ਨੇ ਕੁਝ ਨਹੀਂ ਦੱਸਿਆ, ਹਾਲਾਂਕਿ ਕੁੜੀ ਬਹੁਤ ਸੋਹਣੀ ਸੀ। ਸੀਮਾ ਨਾਂ ਦੀ ਕੁੜੀ ਮੇਰੇ ਕੋਲ ਪੜ੍ਹਦੀ ਸੀ। ਫਿਰ ਉਸਨੇ ਪੜ੍ਹਾਈ ਛੱਡ ਦਿੱਤੀ ਤੇ ਆਪਣੀ ਮਾਂ ਨਾਲ ਘਰ ਦਾ ਕੰਮ ਕਰਾਉਣ ਲੱਗ ਪਈ ਜਾਂ ਐਵੇਂ ਇੱਧਰ ਉੱਧਰ ਘੁੰਮਦੀ ਰਹਿੰਦੀ। ਉਸ ਦੀ ਮਾਂ ਨੇ ਉੱਥੇ ਹੀ ਰਹਿੰਦੇ ਇੱਕ ਮੁੰਡੇ ਨਾਲ ਉਸ ਦਾ ਵਿਆਹ ਕਰ ਦਿੱਤਾ। ਹਫ਼ਤੇ ਬਾਅਦ ਹੀ ਸੁਣਨ ਵਿੱਚ ਆਇਆ ਕਿ ਮੁੰਡਾ ਕਹਿੰਦਾ ਹੈ ਕਿ ਮੈਂ ਕੁੜੀ ਨਾਲ ਨਹੀਂ ਰਹਿਣਾ, ਮੈਨੂੰ ਇਸ ਕੋਲੋਂ ਤਲਾਕ ਚਾਹੀਦਾ। ਆਲੇ ਦੁਆਲੇ ਰਹਿਣ ਵਾਲੇ ਸਾਰੇ ਲੋਕ ਇਹੀ ਕਹਿੰਦੇ ਸਨ ਕਿ ਮੁੰਡਾ ਬੇਹੱਦ ਸ਼ਰੀਫ ਹੈ, ਕੁੜੀ ਮੂੰਹ ਫੱਟ ਤੇ ਘੁਮੱਕੜ ਸੀ। ਸ਼ਾਇਦ ਇਸੇ ਕਰਕੇ ਦੋਵਾਂ ਦੀ ਆਪਸ ਵਿੱਚ ਬਣੀ ਨਹੀਂ। ਮੁੰਡੇ ਦੇ ਮਾਂ-ਬਾਪ ਪਿੰਡ ਰਹਿੰਦੇ ਸਨ ਤੇ ਮੁੰਡਾ ਇੱਥੇ ਇਕੱਲਾ ਰਹਿੰਦਾ ਸੀ ਤੇ ਕਿਸੇ ਦੁਕਾਨ ਉੱਪਰ ਕੰਮ ਕਰਦਾ ਸੀ। ਇਸੇ ਤਰ੍ਹਾਂ ਬਿਹਾਰੀਏ ਜਿਹੜੇ ਨਵੇਂ ਆਏ ਸਨ, ਉਹਨਾਂ ਦਾ ਛੋਟਾ ਮੁੰਡਾ ਸਤਾਰਾਂ ਅਠਾਰਾਂ ਸਾਲ ਦਾ ਸੀ। ਉਸ ਮੁੰਡੇ ਦੀ ਝਟਪਟ ਮੰਗਣੀ ਕਰ ਦਿੱਤੀ। ਫਿਰ ਜਲਦੀ ਹੀ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਦੋ ਤਿੰਨ ਦਿਨ ਮੁੰਡੇ ਨੂੰ ਵਟਣਾ ਵਾਲਿਆ ਤੇ ਗਾਣੇ ਗਾਏ, ਖਾਣ ਪੀਣ ਦੀਆਂ ਵੀ ਚੰਗੀਆਂ ਤਿਆਰੀਆਂ ਕੀਤੀਆਂ ਗਈਆਂ। ਸਾਰੇ ਬਹੁਤ ਖੁਸ਼ ਸਨ। ਮੁੰਡੇ ਨੂੰ ਸਿਹਰਾ ਬੰਨ੍ਹ ਕੇ ਵਿਆਹੁਣ ਗਏ। ਦੂਜੇ ਦਿਨ ਜਦੋਂ ਮੈਂ ਗਈ ਤਾਂ ਉਹੀ ਵਿਆਹੁੰਦੜ ਮੁੰਡਾ ਬਰਾਂਡੇ ਵਿੱਚ ਕੁਰਸੀ 'ਤੇ ਬੜਾ ਹੀ ਉਦਾਸ ਬੈਠਾ ਸੀ। ਮੈਂ ਇੱਕ ਔਰਤ ਨੂੰ ਪੁੱਛਿਆ, ਕੱਲ੍ਹ ਇਸ ਮੁੰਡੇ ਦਾ ਵਿਆਹ ਸੀ, ਅੱਜ ਇਹ ਇਸ ਤਰ੍ਹਾਂ ਨਿੰਮੋ ਝੁਣਾ ਜਿਹਾ ਹੋ ਕੇ ਕਿਉਂ ਬੈਠਾ ਹੈ? ਉਸ ਔਰਤ ਨੇ ਕਿਹਾ, ਮੈਡਮ ਜੀ, ਜਦੋਂ ਲਾਵਾਂ ਹੋਣ ਲੱਗੀਆਂ ਤਾਂ ਕੁੜੀ ਦੀ ਮਾਂ ਉਸ ਨੂੰ ਪੰਡਾਲ ਵਿੱਚੋਂ ਉਠਾ ਕੇ ਲੈ ਗਈ ਤੇ ਕਹਿਣ ਲੱਗੀ, ਮੈਂ ਆਪਣੀ ਕੁੜੀ ਦਾ ਵਿਆਹ ਇਹਨਾਂ ਕੰਗਾਲਾਂ ਦੇ ਘਰ ਨਹੀਂ ਕਰਨਾ। ਅਸਲ ਵਿੱਚ ਉਸਨੇ ਕਿਸੇ ਮੁੰਡੇ ਕੋਲੋਂ ਪੈਸੇ ਇਹ ਕਹਿ ਕੇ ਲਏ ਸਨ ਕਿ ਮੈਂ ਆਪਣੀ ਕੁੜੀ ਦਾ ਵਿਆਹ ਤੇਰੇ ਨਾਲ ਕਰਾਂਗੀ ਤੇ ਕੁੜੀ ਦਾ ਵਿਆਹ ਕਿਸੇ ਹੋਰ ਨਾਲ ਹੋ ਰਿਹਾ ਹੈ। ਉਸ ਮੁੰਡੇ ਨੂੰ ਪਤਾ ਲੱਗ ਗਿਆ, ਉਸਨੇ ਆ ਕੇ ਭੜਥੂ ਪਾ ਦਿੱਤਾ। ਕੁੜੀ ਦੀ ਮਾਂ ਕਰਕੇ ਇਹ ਵਿਆਹ ਸਿਰੇ ਨਹੀਂ ਚੜ੍ਹ ਸਕਿਆ ਤੇ ਬਰਾਤ ਨੂੰ ਬਿਨਾਂ ਲਾੜੀ ਦੇ ਵਾਪਸ ਆਉਣਾ ਪਿਆ। ਮੁੰਡੇ ਵਾਲਿਆਂ ਨੇ ਥਾਣੇ ਰਿਪੋਰਟ ਲਿਖਵਾ ਦਿੱਤੀ। ਦੂਜੇ ਪਾਸੇ ਕੁੜੀ ਦੀ ਮਾਂ ਨੇ ਵੀ ਰਿਪੋਰਟ ਲਿਖਵਾ ਦਿੱਤੀ। ਪੁਲਿਸ ਵਾਲਿਆਂ ਨੇ ਦੋਹਾਂ ਧਿਰਾਂ ਕੋਲੋਂ ਪੈਸੇ ਲੈ ਕੇ ਮਾਮਲਾ ਰਫਾ ਦਫਾ ਕਰ ਦਿੱਤਾ। ਇੱਕ ਵਾਰ ਫਿਰ ਮੁੰਡੇ ਦੀ ਮੰਗਣੀ ਕੀਤੀ, ਉਹ ਮੰਗਣੀ ਹੀ ਟੁੱਟ ਗਈ। ਹੁਣ ਪਿੱਛੇ ਜਿਹੇ ਉਸ ਮੁੰਡੇ ਦਾ ਵਿਆਹ ਹੋਇਆ ਹੈ, ਜਿਹੜੀ ਲਾੜੀ ਲਿਆਂਦੀ ਹੈ ਉਹ ਆਪਣੇ ਨਾਲ ਤਿੰਨ ਚਾਰ ਮਹੀਨੇ ਦਾ ਮੁੰਡਾ ਵੀ ਲੈ ਕੇ ਆਈ ਹੈ। ਇੱਕ ਦਿਨ ਮੰਗਤਿਆਂ ਦੀਆਂ ਦੋ ਤੀਵੀਆਂ ਦਾ ਆਪਸ ਵਿੱਚ ਝਗੜਾ ਹੋ ਗਿਆ। ਇੱਕ ਤੀਵੀਂ ਦੂਜੀ ਨੂੰ ਤਾਅਨੇ ਮਾਰਦੀ ਕਹਿ ਰਹੀ ਸੀ, ਤੂੰ ਤਾਂ ਆਪਣੀ ਕੁੜੀ ਨੂੰ ਇਹ ਵੀ ਨਾ ਸਿਖਾ ਸਕੀ ਕਿ ਆਪਣੇ ਘਰ ਵਾਲੇ ਨੂੰ ਵੱਸ ਵਿੱਚ ਕਿਵੇਂ ਰੱਖੀਦਾ, ਤਾਂ ਹੀ ਉਹ ਚੌਥੇ ਦਿਨ ਤੇਰੀ ਕੁੜੀ ਨੂੰ ਛੱਡ ਕੇ ਭੱਜ ਗਿਆ। ਉਹ ਅੱਗੋਂ ਕਹਿਣ ਲੱਗੀ, ਮੈਂ ਤਾਂ ਆਪਣੀ ਕੁੜੀ ਨੂੰ ਕੁਝ ਨਹੀਂ ਸਿਖਾ ਸਕੀ, ਤੂੰ ਸਿਖਾ ਲੈ ਸਾਰਾ ਕੁਝ ਆਪਣੀ ਕੁੜੀ ਨੂੰ। ਕਈ ਵਾਰੀ ਇਹ ਲੋਕ ਆਪਸ ਵਿੱਚ ਜਿਹੜੀ ਭਾਸ਼ਾ ਬੋਲਦੇ ਸੀ ਉਹ ਮੈਨੂੰ ਸਮਝ ਨਹੀਂ ਸੀ ਆਉਂਦੀ। ਇਹ ਮੰਗਤੇ ਲੋਕ ਭਈਏ ਨਹੀਂ ਸਨ, ਕਿਸੇ ਹੋਰ ਜਾਤੀ ਨਾਲ ਸੰਬੰਧ ਰੱਖਦੇ ਸਨ। ਇਹ ਜ਼ਿਆਦਾਤਰ ਗੋਰੇ ਚਿੱਟੇ ਸੋਹਣੇ ਸੁਨੱਖੇ ਸਨ। ਬਾਰਾਂ ਵਜੇ ਤੱਕ ਇਹ ਮੰਗ ਕੇ ਆ ਜਾਂਦੇ ਸਨ, ਫਿਰ ਦਾਤਣ ਕਰਕੇ ਨਹਾ ਕੇ ਜਾਂ ਮੂੰਹ ਹੱਥ ਧੋ ਕੇ ਖਾਣਾ ਖਾਂਦੇ ਸਨ। ਮੰਗਣ ਤੋਂ ਇਲਾਵਾ ਇਹ ਕੋਈ ਕੰਮ ਨਹੀਂ ਸੀ ਕਰਦੇ। ਬਾਕੀ ਸਾਰਾ ਦਿਨ ਲਗਭਗ ਵਿਹਲੇ ਬੈਠੇ ਰਹਿੰਦੇ ਸਨ। ਬੱਚੇ ਅੱਗ ਸੇਕਣ ਲਈ ਲੱਕੜੀਆਂ ਵਗੈਰਾ ਚੁਗ ਲਿਆਉਂਦੇ ਸਨ। ਜੇ ਕੋਈ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਕੋਈ ਕੰਮ ਕਰਿਆ ਕਰੋ ਤਾਂ ਇਹ ਬੜੇ ਆਰਾਮ ਨਾਲ ਕਹਿੰਦੇ, ਇਹ ਸਾਡਾ ਜੱਦੀ ਪੁਸ਼ਤੀ ਕਿੱਤਾ ਹੈ, ਅਸੀਂ ਇਸ ਨੂੰ ਕਿਵੇਂ ਛੱਡ ਸਕਦੇ ਹਾਂ। ਇਹ ਲੋਕ ਜਾਣ ਬੁੱਝ ਕੇ ਅੰਨ੍ਹੇ ਬਣ ਜਾਂਦੇ, ਕਦੇ ਲੰਗੜੇ ਲੂਲੇ ਬਣ ਜਾਂਦੇ ਜਾਂ ਕੋਈ ਸਾਧੂ ਬਣ ਜਾਂਦਾ ਤੇ ਇਸ ਤਰ੍ਹਾਂ ਮੰਗਣ ਤੁਰ ਪੈਂਦੇ ਸਨ। ਜਦੋਂ ਈਦ ਦਾ ਤਿਉਹਾਰ ਹੁੰਦਾ ਤਾਂ ਇਹ ਜਾਣ ਬੁੱਝ ਕੇ ਤਰਸ ਦੇ ਪਾਤਰ ਬਣ ਕੇ ਜਗ੍ਹਾ ਜਗ੍ਹਾ ਬੈਠ ਜਾਂਦੇ ਤਾਂ ਜੋ ਦਾਨੀ ਸੱਜਣ ਇਹਨਾਂ ਨੂੰ ਦਾਨ ਦੇਣ। ਮੁਸਲਮਾਨ ਇਸ ਦਿਨ ਬਹੁਤ ਦਾਨ ਕਰਦੇ ਹਨ।
ਤੇ ਇਹ ਲੋਕ ਇਸ ਦਿਨ ਹਜ਼ਾਰਾਂ ਰੁਪਏ ਕਮਾ ਲੈਂਦੇ ਹਨ। ਪਿੰਡਾਂ ਤੋਂ ਬਾਹਰ ਜਿਸ ਤਰ੍ਹਾਂ ਟੱਪਰੀਵਾਸ ਡੇਰਾ ਲਾ ਲੈਂਦੇ ਸਨ, ਮੈਨੂੰ ਇਹ ਸ਼ਕਲ ਸੂਰਤ ਤੋਂ ਉਹੋ ਜਿਹੇ ਹੀ ਲੱਗਦੇ ਸਨ, ਪਰ ਟੱਪਰੀਵਾਸ ਕਿਰਤ ਕਰਦੇ ਸਨ ਤੇ ਇਹ ਮੰਗ ਕੇ ਖਾਣ ਨੂੰ ਤਰਜੀਹ ਦਿੰਦੇ ਸਨ। ਪਿੱਛੇ ਜਿਹੇ ਸਰਕਾਰ ਨੇ ਝੁੱਗੀਆਂ ਵਿੱਚ ਰਹਿਣ ਵਾਲਿਆਂ ਨੂੰ ਘਰ ਵੀ ਬਣਾ ਕੇ ਦਿੱਤੇ ਸਨ। ਇਹ ਉਹਨਾਂ ਘਰਾਂ ਵਿੱਚ ਜਾ ਕੇ ਰਹਿਣਾ ਪਸੰਦ ਨਹੀਂ ਕਰਦੇ, ਕਿਉਂਕਿ ਝੁੱਗੀਆਂ ਵਿੱਚ ਇਹਨਾਂ ਨੂੰ ਬਹੁਤ ਸਾਰੇ ਦਾਨੀ ਸੱਜਣ ਦਾਨ ਕਰਨ ਆਉਂਦੇ ਹਨ ਤੇ ਇਹਨਾਂ ਦੀਆਂ ਮੌਜਾਂ ਲੱਗੀਆਂ ਰਹਿੰਦੀਆਂ ਹਨ। ਇਹ ਹੈ ਸਾਡਾ ਦੇਸ਼ ਮਹਾਨ। ਦੇਸ਼ ਭਰ ਵਿੱਚ ਅਜਿਹੀਆਂ ਝੁੱਗੀਆਂ ਦੀ ਕੋਈ ਕਮੀ ਨਹੀਂ। ਇਹਨਾਂ ਬਾਰੇ ਕਦੇ ਕੋਈ ਰਾਜਨੇਤਾ ਨਹੀਂ ਸੋਚਦਾ ਤੇ ਲੋਕੀ ਇਹਨਾਂ ਨੂੰ ਦਾਨ ਦੇ ਕੇ ਸਮਝਦੇ ਹਨ ਕਿ ਉਹਨਾਂ ਨੇ ਪੁੰਨ ਖੱਟ ਲਿਆ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।